ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਚਾਰ ਮੱਝਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਚਾਰੇ ਮੱਝਾਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ, ਜਿਨ੍ਹਾਂ ਦੇ ਵਿੱਚ ਇੱਕ ਮੱਝ ਜਿਹੜੀ ਆ ਤੋਕੜ ਗੱਭਣੀ ਹੋਊਗੀ। ਡਿਟੇਲ ਨਾਲ ਪਸ਼ੂਆਂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਠੀਕ ਠਾਕ ਜੀ?
ਵਧੀਆ ਜੀ, ਚੜ੍ਹਦੀ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਵਧੀਆ ਭਾਜੀ, ਬੜੀ ਕਿਰਪਾ ਗੁਰੂ ਸਾਹਿਬ।
ਐਡਰੈਸ ਬੋਲੀਏ ਆਪਣਾ ਕਰੀ।
ਡਰੈਸ ਸਾਹਿਬ ਜੀ, ਪਿੰਡ ਝਾਮਕੇ ਤੇ ਤਹਿਸੀਲ ਜਿਹੜਾ ਆਪਣਾ ਜੀ, ਤਹਿਸੀਲ ਵੀ ਤਰਨਤਾਰਨ ਹੈ ਤੇ ਜ਼ਿਲ੍ਹਾ ਵੀ ਤਰਨਤਾਰਨ।
ਹਾਂਜੀ। ਹਾਂਜੀ। ਹਾਂਜੀ।
ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਅੱਛਾ ਜੀ।
ਤੇ ਮੋਬਾਈਲ ਨੰਬਰ ਜੀ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਆਪਣੇ ਕੋਲ ਚਾਰ ਨਗ?
ਹਾਂਜੀ, ਚਾਰ ਹੈ ਭਾਜੀ, ਨਗ ਤੇ ਛੇ ਸੀ ਜੀ, ਕੱਲ ਮਈਆਂ ਦੋ ਸ਼ਾਮੀ ਸੇਲ ਹੋ ਗਈ।
ਅੱਛਾ ਜੀ।
ਹਾਂਜੀ।
ਤੇ ਇੱਕ ਵਿੱਚ ਤੋਕੜ ਗੱਭਣੀ ਹੈਗੀ?
ਹਾਂਜੀ, ਤੋਕੜਾਂ ਗੱਭਣਾਂ ਤਿੰਨ ਹੀ ਭਾਜੀ, ਦੋ ਮਹੀਂ ਕੱਲ ਵੇਚੀਆਂ।
ਅੱਛਾ ਜੀ। ਦੋ ਵੇਗੀਆਂ ਗੱਲ।
ਹਾਂਜੀ।
ਠੀਕ ਹੈ ਜੀ। ਤੇ ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨਾ ਸੂਆ ਸੂਈ ਹੈ?
ਇਹ ਭਾਜੀ ਸੂਆ ਉਹ ਦੂਜਾ ਆਂਦੇ ਭਾਵੇਂ ਕੋਈ ਤੀਜਾ ਲਾ ਲੇ ਜੀ। ਥੋੜੀ ਜਿਹੀ ਮੈਂ ਸਰੀਰੋਂ ਲਿੱਸੀ ਫਿੱਕੀ ਆ।
ਅੱਛਾ ਜੀ। ਹਾਂਜੀ।
ਚਲੋ ਉਹ ਨਹੀਂ ਗੱਲ, ਜਿੱਦਾਂ ਦੀ ਮੈਂ ਉਦਾਂ ਦਾ ਭਾਅ ਕਰ ਦੇਣਾ ਆਪਾਂ।
ਹਾਂਜੀ ਹਾਂਜੀ। ਸੂਈ ਨੂੰ?
ਤੇ ਦੁੱਧ ਦੇ ਥੱਲੇ ਸੂਈ ਭਾਜੀ ਇਹ ਡੇਢ ਦੋ ਮਹੀਨਿਆਂ ਦੀ, ਬਾਕੀ ਕੋ ਆਪਦਾ ਗੈਸ ਲਾ ਲੇ ਜਿੰਨਾ ਮਰਜੀ।
ਹਾਂਜੀ। ਠੀਕ ਹੈ ਜੀ।
ਤੇ ਦੁੱਧ ਥੱਲੇ ਸੱਤ ਲੀਟਰ ਜੇ ਪੱਕਾ, ਤੇ ਮਿਲਦੀ ਵੀ ਪਹਾੜੇ ਤੇ ਆ, ਧਾਰ ਤੇ।
ਅੱਛਾ ਜੀ। ਠੀਕ ਠੀਕ ਠੀਕ।
ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ, ਤੇ ਵੀਰ ਜੀ ਮਤਲਬ ਟੀਕਾ ਟੂਕਾ ਲਾਉਣ ਦੀ ਲੋੜ ਨਹੀਂ ਪੈਂਦੀ?
ਨਹੀਂ ਭਾਜੀ, ਕੋਈ ਗੱਲ ਹੀ ਨਹੀਂ ਜੀ, ਭਾਵੇਂ ਕੋਈ ਆਪਣੇ ਚੋਕੇ ਖੜੇ ਕਰੇ।
ਕੱਢੀਏ ਬਾਹਰ ਨੂੰ। ਲਓ ਦੋਸਤੋ, ਸੂਆ ਕੋਈ ਵੀ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ। ਸੂਈ ਨੂੰ ਕੋਈ ਮਹੀਨਾ ਡੇਢ ਮਹੀਨਾ ਹੋ ਗਿਆ ਜੀ। ਸੱਤ ਲੀਟਰ ਤੋਂ ਜਿਹੜਾ ਪੱਕਾ ਹੁਣ ਮੌਕੇ ਦਾ ਤਿਆਰ ਹੋਊਗਾ ਜੀ। ਦੋਵੇਂ ਟਾਈਮ ਵੀਰ ਕਹਿੰਦਾ ਪਹਾੜੇ ਤੇ ਮਿਲਦੀ ਹੈ। ਬਾਕੀ ਜਿਹੜਾ ਕੋਈ ਵੀਰ ਆਵੇ ਆਪਣੀ ਤਸੱਲੀ ਕਰ ਸਕਦਾ ਚੋ ਕੇ, ਇੱਕ ਟਾਈਮ ਦੋ ਟਾਈਮ ਤੁਹਾਡਾ ਹੱਕ ਬਣਦਾ ਚੋਣ ਦਾ।
ਭਾਜੀ ਕੋਈ ਸੌਦਾ ਕਰ ਲੈ, ਵੀਡੀਓ ਕਾਲ ਤੇ ਚੋਲੇ ਦੋ ਡੰਗ।
ਠੀਕ ਹੈ ਜੀ। ਦਰਮਿਆਨਾ ਦੋਸਤੋ ਕੱਦ ਆ ਮੱਝ ਦਾ, ਚੈੱਕ ਕਰ ਸਕਦੇ ਹੋ ਤੁਸੀਂ ਵੀਡੀਓ 'ਚ। ਲਓ ਜੀ।
ਦੁੱਧ ਖਾ ਪੀ ਕੇ ਮੈਂ ਅੱਠ ਹੀ ਕਰ ਜੂ।
ਠੀਕ ਹੈ ਜੀ। ਲਓ ਜੀ, ਥਣਾਂ ਥਣਾਂ ਦੀ ਕੁਆਲਿਟੀ ਦੋਸਤੋ ਕਰ ਲਓ ਚੈੱਕ, ਚਾਰੇ ਥਣ ਗੈਪ ਦਾ ਜੋ ਕੋਈ ਫੋਟ ਛਾਂਗ ਨਾਲ।
ਹਾਂਜੀ ਬਾਈ ਜੀ, ਮੁੱਲ?
ਮੁੱਲ ਭਾਜੀ ਇਹਦਾ ਭਾਵੇਂ ਬਵੰਜਾ ਕਰੀਏ, ਪੰਜਾਹ ਕਰੀਏ, ਦੇ ਦਾਂਗੇ ਸੰਤਾਲੀ ਹਜ਼ਾਰ ਦੀ।
ਹੂੰ ਹੂੰ ਸੰਤਾਲੀ ਚੋਂ ਕਿੰਨਾ ਮਾਨਤਾਨ ਹੋ ਸਕਦਾ?
ਹਜ਼ਾਰ ਛੱਡ ਦੇਣੇ।
ਜਾਂ ਛੱਡ ਦਈਏ?
ਹਾਂਜੀ।
ਹੋਰ ਹੋ ਸਕਦੀ ਫਿਰ?
ਪੂਰੇ ਪੰਤਾਲੀ ਹਜ਼ਾਰ ਦੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਪੂਰਾ ਪੰਤਾਲੀ ਹਜ਼ਾਰ ਰੁਪਇਆ ਮੁੱਲ ਮੌਕੇ ਦਾ, ਸੱਤ ਲੀਟਰ ਦੁੱਧ ਪੱਕਾ ਤਿਆਰ, ਜੇ ਕੋਈ ਵੀਰ ਆਪਣੀ ਤਸੱਲੀ ਕਰ ਲਿਆ ਆਕੇ। ਸੂਆ ਦੋਸਤੋ ਦੂਜਾ ਮੰਨ ਲਿਓ, ਕੋਈ ਤੀਜਾ ਮੰਨ ਲਿਓ, ਤੁਹਾਡੇ ਸਾਹਮਣੇ ਹੀ ਹੈ ਮੱਝ, ਤੁਸੀਂ ਵੇਖ ਸਕਦੇ ਹੋ ਸਕਰੀਨ ਤੇ। ਤੇ ਦੋ ਨੰਬਰ ਤੇ ਜਿਹੜੀ ਮੱਝ ਬੱਧੀ ਵੀਰ, ਇਹਦੀ ਦੱਸੀਏ ਡਿਟੇਲ ਆਪਾਂ।
ਇਹ ਭਾਜੀ ਸੂਈ ਨੂੰ ਕੋਈ ਮੈਂ ਨੂੰ ਲਾ ਲੇ ਜਿੰਨਾ ਚਿਰ ਮਰਜੀ, ਕੋਈ ਤਿੰਨ ਲਾ ਲੇ, ਢਾਈ ਲਾ ਲੇ।
ਹਾਂਜੀ। ਹਾਂਜੀ।
ਉਹਨਾਂ ਦੇ ਕਹਿਣ ਮੁਤਾਬਕ ਭਾਜੀ ਮਹੀਂ ਉਹਨਾਂ ਮਾਲਵੇ ਚੋਂ ਲਿਆਂਦੀ ਇੱਕ ਤੀਹ ਦੀ ਸੱਜਰ, ਤੇ ਸੱਜਰ ਮੈਂ ਨੇ ਦੁੱਧ ਵੀ ਭਾਜੀ ਇਹਨੇ ਸੋਲਾਂ ਸਤਾਰਾਂ ਲੀਟਰ ਭਰਿਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਇਹਨੂੰ ਟੀਕਾ ਭਰੇ ਨੂੰ ਉਹਨਾਂ ਦੇ ਕਹਿਣ ਮੁਤਾਬਕ ਬੱਤੀ ਦਿਨ ਹੋਏ ਜੇ, ਤੇ ਦੁੱਧ ਦੇ ਥੱਲੇ ਸੱਤ ਆ, ਥੋੜਾ ਜਿਹਾ ਆ ਕੇ ਮੈਂ ਨੇ ਸਾਡਾ ਚਾਰ ਨਹੀਂ ਖਾਧਾ ਤੇ ਆਪਾਂ ਛੇ ਲੀਟਰ ਆਖ ਦਿੰਦੇ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ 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 ਦੂਜਾ ਭਾਜੀ।
ਸੂਆ ਦੂਜਾ ਸੀ? ਕੱਢੀਏ ਬਾਹਰ ਜੀ।
ਲਓ ਜੀ ਜ਼ਰੂਰ।
ਲਓ ਦੋਸਤੋ, ਸੂਆ ਦੂਜਾ ਸੂਈ ਜੇ, ਤੀਹ ਬੱਤੀ ਦਿਨ ਦਾ ਟਾਈਮ ਇਹਨੂੰ ਟੀਕਾ ਭਰੇ ਨੂੰ ਹੋ ਗਿਆ ਤੇ ਦੁੱਧ ਸੱਤ ਕਿਲੋ ਜਿਹੜਾ ਪੱਕਾ ਤਿਆਰ ਹੋਊਗਾ।
ਚਲੋ ਤਾਂ
ਬਾਕੀ ਪਿੱਠ ਪੁੜੇ ਦੀ ਚੌੜਾਈ, ਮੈਂ ਦਾ ਕੱਦ ਕਾਠ, ਸਿੰਗਾਂ ਦੀ ਕੁਆਲਿਟੀ, ਫੇਸ ਕੁਆਲਿਟੀ, ਹਰ ਇੱਕ ਚੀਜ਼ ਚੈੱਕ ਕਰ ਲਓ ਵੀਡੀਓ 'ਚ।
ਨਹੀਂ ਭਾਜੀ, ਜੇ ਚਲੋ ਬਣ ਗਈ ਕਿਸੇ ਸੇਵਾ ਨੇ ਬਣਾਉਣੀ ਆ, ਜਿੱਦਾਂ ਚਲੋ ਮੁੱਲ ਆ ਮਾਲ ਦਾ, ਮੈਂ ਡੇਢ ਲੱਖ ਦੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ, ਚੰਗੀ ਰਾਜੀ ਹੈ, ਜੰਮੀ ਬਲੀ ਹੈ ਪੂਰੀ।
ਚਲੋ ਜੀ ਆਪਾਂ ਵੀ ਲਿਆਂਦੀ ਆ, ਮੇਰੇ ਤੋਂ ਪਹਿਲੋਂ ਬੰਦਿਆਂ ਮੁੱਲ ਲਾਇਆ ਦੋ ਨੰਬਰ ਵਾਲੇ, ਉਹ ਘਰ ਵਾਲਾਂ ਦਾ ਮੈਂ ਦੋ ਨੰਬਰ 'ਚ ਨਹੀਂ ਮੈਂ ਦੇਣਾ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ, ਸਰੀਰ ਪੱਖੋਂ ਮੈਂ ਪੂਰੀ ਰਾਜੀ ਹੈ, ਤੁਸੀਂ ਚੈੱਕ ਕਰ ਸਕਦੇ ਹੋ।
ਪਚਵੰਜਾ ਹਜ਼ਾਰ ਰੁਪਇਆ ਭਾਈ ਦੋ ਨੰਬਰ ਵਾਲਾ ਲਾਇਆ ਸੀ, ਤੇ ਆਪਾਂ ਸਿਰਫ ਇੱਕ ਇਹ ਆ ਵੀ ਮੈਂ ਚੱਲ ਕੋਈ ਭੈਣ ਭਰਾ ਸ਼ੌਂਕ ਵਾਲਾ ਲੈ ਜਾਊਗਾ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਾਕੀ ਦੋਸਤੋ, ਕੱਦ ਕਾਠ ਮੈਂ ਦਾ ਲੈਂਥ ਚੈੱਕ ਕਰ ਲਓ ਜੀ।
ਵੀ ਚੀਜ਼ ਚੰਗੀ ਆਈ, ਚਲੋ ਪਿਓਰ ਮੋਹਰਾ ਅੱਜ ਦੇ ਬਾਕੀ।
ਠੀਕ ਹੈ ਜੀ।
ਆਇਆ ਬਤਾ ਉਹਨਾਂ ਦਾ ਸੰਗਲ ਵੀ ਪੱਕਾ ਹੀ ਮਿਲਿਆ ਨਾਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ, ਬਿਲਕੁਲ ਨਿੱਘਾ ਨਿੱਘਾ ਸਿੰਗ, ਰਿੰਗ ਸਿੰਗ ਜਿਹਨੂੰ ਆਪਾਂ ਕਹਿ ਦਿੰਦੇ। ਪਿੱਠ ਪੁੜੇ ਦੀ ਦੋਸਤੋ ਚੌੜਾਈ ਬਹੁਤ ਜ਼ਿਆਦਾ ਸੋਹਣੀ ਹੈ ਜੀ, ਕਰੋ ਚੈੱਕ।
ਭਾਈ ਇੱਕ ਤੇ ਆਪਾਂ ਆਨੇ ਨਾ ਵੀ ਮੈਂ ਕੱਦ ਵਾਲੀ ਆ ਜਾਂ ਝੋਟੀ, ਇਹ ਸ਼ੱਕ ਹੀ ਨਹੀਂ ਕੋਈ ਜੀ ਇਹਦੇ ਵਿੱਚ। ਹਾਂਜੀ ਹਾਂਜੀ।
ਹਾਂਜੀ ਦੋਸਤੋ, ਮੈਂ ਤੁਹਾਨੂੰ ਸਾਈਡ ਤੋਂ ਦਿਖਾਉਣਾ, ਕਰੋ ਚੈੱਕ।
ਹਾਂ, ਸ਼ੱਕ ਹੀ ਨਹੀਂ ਜੀ ਕੋਈ, ਨਵਾਤੀ ਧਵਾਤੀ ਹੋਵੇ ਤੇ ਝੋਟੀ।
ਲਓ ਜੀ, ਪੂਰੀ ਦੋਸਤੋ ਸ਼ੌਕੀਨ ਝੋਟੀ ਹੈ, ਜਿਹਨੂੰ ਆਪਾਂ ਸ਼ੌਕੀਨ ਝੋਟੀ ਕਹਿ ਦਿੰਦੇ ਹਾਂ।
ਹਾਂਜੀ ਹਾਂਜੀ। ਬਾਕੀ ਭਾਈ ਸਵਾ ਸਵਾ ਦੀਆਂ, ਡੇਢ ਦੀਆਂ ਵਿਕਣ ਦੀਆਂ ਸੱਜਣਾ ਐਡੀਆਂ ਐਡੀਆਂ।
ਹਾਂਜੀ।
ਹਾਂਜੀ ਹਾਂਜੀ। ਜੇ ਮੈਂ ਗੱਭਣ ਨਿਕਲ ਆਵੇ ਤਾਂ ਲੱਖ ਰੁਪਏ ਦੀ।
ਕੀ ਮੁੱਲ ਕਰਨਾ ਹੈ?
ਭਾਜੀ ਹੁਣ ਆਪਾਂ ਗੱਲ ਇਹ ਜੇ ਵੀ ਜੇ ਆਪਣਾ ਤਾਂ ਦਿਹਾੜੀ ਮੈਂ ਰਹਿ ਜੇ, ਆਪਾਂ ਚੈੱਕ ਕਰਾ ਕੇ ਦੇਈਏ, ਫਿਰ ਮੋਰ ਜੋ ਮਰਜ਼ੀ ਕਰੀਏ, ਫਿਰ ਮੈਂ ਹੀ ਦਵਾਂਗਾ ਆਪਾਂ ਪਝੱਤਰ ਹਜ਼ਾਰ ਦੀ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਜੇ ਹੁਣ ਕੋਈ ਇਦਾਂ ਸੌਦਾ ਕਰ ਲਿਆ, ਆਪਾਂ ਕੋਈ ਗਰੰਟੀ ਨਹੀਂ ਦਿੰਦੇ, ਅਗਲੇ ਦੀ ਕਿਸਮਤ ਹੈ।
ਹੂੰ।
ਬਾਕੀ ਨਵੀਂ ਆ ਮੈਂ ਹੀ, ਚਲੋ ਹਰ ਵਰਿਆਈ ਆ, ਇਹਨੇ ਨਿਕਲਣਾ ਨਿਕਲਣਾ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਹੁਣ ਭਾਜੀ ਮੁੱਲ ਕਰੀਏ ਭਾਵੇਂ ਇਹਦਾ ਪੈਂਹਠ ਤੇ ਭਾਵੇਂ ਕਰੀਏ ਸੱਤਰ, ਬਾਹਠ ਹਜ਼ਾਰ ਚੋਂ ਛੋਟ ਹੋਊ, ਹਜ਼ਾਰ ਰੁਪਈਆ ਛੱਡ ਦਾਂਗੇ।
ਹੂੰ। ਕਿੰਨੀ? ਯਾਨੀ ਕਿ ਇਕਾਹਠ ਹਜ਼ਾਰ ਹੈ, ਪੂਰਾ ਨਹੀਂ ਹੁੰਦਾ।
ਹਾਂਜੀ ਹਾਂਜੀ। ਨਹੀਂ, ਆਪਾਂ ਵੀ ਪੈਸੇ ਲਾਏ ਆ ਜੀ। ਪਚਵੰਜਾ ਹਜ਼ਾਰ ਰੁਪਈਆ ਲਾਗੇ ਆ ਕੇ ਕੋਈ ਮੈਂ ਵੇਖ ਲੇ, ਪਚਵੰਜਾ ਹਜ਼ਾਰ ਰੁਪਈਆ ਭਾਈ ਦੋ ਨੰਬਰ ਵਾਲਿਆਂ ਬੰਦਿਆਂ ਦਾ। ਉਹ ਮੁੜ ਕੇ ਘਰ ਵਾਲਾ ਬੰਦਾ ਆਂਦਾ ਮੈਨੂੰ ਮਹਾਰਾਜ ਨੇ ਸਭ ਕੁਝ ਦਿੱਤਾ, ਮੈਂ ਦੋ ਚ ਨਹੀਂ ਲੈਣੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਕਾਹਠ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਇਹਦੀ ਕਰਤੀ ਆ ਤੇ ਬਾਕੀ ਜਿਹੜਾ ਮਾਨਤਾਨ ਤੁਹਾਡਾ ਆਇਆ ਗਿਆ ਦਾ ਛੋਟ ਛੱਪਾ ਜਿਹੜਾ ਮੌਕੇ ਤੇ ਜ਼ਰੂਰ ਥੋੜਾ ਬੜਾ ਹੋਊਗਾ। ਝੋਟੀ ਦੋਸਤੋ ਸੋਹਣੀ ਜੇ, ਦੂਜਾ ਸੂਆ ਸੂਈ ਆ ਤੇ ਜੇ ਸੂਈ ਆ ਤਾਂ ਦੋਸਤੋ ਰੋਟੀ ਕਾ ਗਾੜੀ ਭਰੇ ਨੂੰ ਤਕਰੀਬਨ ਤੀਹ ਬੱਤੀ ਦਿਨ ਦਾ ਟਾਈਮ ਹੋ ਗਿਆ ਵਾ।
ਨਹੀਂ ਭਾਈ, ਚਲੋ ਜੇ ਹਫਤਾ ਦਸ ਦਿਨ ਰਹਿ ਗਈ ਦਾਜੇ ਜਲ ਜਲ ਪਾਣੀ ਹੋਇਆ ਆਪਣੇ ਘਰੇ ਤੇ ਆਪਾਂ ਚੈੱਕ ਕਰਾ ਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਗੇ ਆਈਏ ਵੀਰ ਤੋਕੜ ਗੱਭਣ ਵਾਲੇ ਪਾਸੇ।
ਇਹ ਭਾਈ ਆਪਣੇ ਤੋਂ ਵੀਡੀਓ ਬਣੀ ਪਈ ਆ, ਚੈੱਕ ਆਪਾਂ ਆਪਦੇ ਡਾਕਟਰ ਤੋਂ ਕਰਾਈ ਆ।
ਅੱਛਾ, ਚੈੱਕ ਕਰਵਾਈਏ ਆਪਾਂ। ਠੀਕ ਹੈ ਜੀ।
ਇਹ ਸੱਤਾਂ ਦੇ ਲਾਗੇ ਹੋਊਗੀ, ਆਪਾਂ ਸਾਢੇ ਛੇਆਂ ਦੀ ਗਾਰੰਟੀ ਦੇ।
ਸਾਢੇ ਛੇ ਮਹੀਨੇ ਕਨਫਰਮ ਚੈੱਕ ਪਾਸ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਸੂਏ ਕਿੰਨੇ ਵਾਸਤੇ ਗੱਭਣੇ ਵੀਰ?
ਸੂਏ ਭਾਜੀ ਦੂਜੇ ਹੀ ਆ, ਸਿੰਗ ਖੁੱਲਾ ਸੀ, ਸਿੰਗ ਵੱਢਦੇ ਉਹਨੇ ਤੋਂ।
ਅੱਛਾ ਜੀ, ਮਤਲਬ ਤੀਜੇ ਸੂਏ ਵਾਸਤੇ ਮੂਰੇ ਗੱਭਣੇ ਹਨ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਮਤਲਬ ਹੁਣ ਦੁੱਧ ਕਿੰਨਾ ਤਿਆਰ?
ਦੁੱਧ ਭਾਈ ਇਸ ਵੇਲੇ ਪੰਜ ਲੀਟਰ ਹੀ, ਤੇ ਹੁਣ ਦੁੱਧ ਇਹ ਆ ਵੀ ਚੈੱਕ ਕਰਾਇਆ ਥੋੜਾ ਘਟ ਗਈ ਆ, ਆਪਾਂ ਚਾਰ ਆਖ ਦਿੰਦੇ, ਚੌਂ ਤੋਂ ਅੰਦਰ ਹੋ ਸਕਦਾ ਜੀ।
ਅੱਛਾ ਜੀ। ਚਲੋ ਜੇ ਅੰਦਾਜ਼ਾ ਮਿਣੀਏ ਤੇ ਆਪਾਂ ਸੱਤ ਮਹੀਨੇ ਦਾ ਟਾਈਮ ਵੈਸੇ ਨੂੰ ਹੋ ਗਿਆ ਗੱਭਣੀ ਹੋਈ ਨਾ, ਤੇ ਢਾਈ ਤਿੰਨ ਮਹੀਨੇ ਦਾ ਟਾਈਮ ਰਹਿ ਗਿਆ।
ਹਾਂਜੀ ਹਾਂਜੀ। ਗਾੜੀ ਹਿਸਾਬ ਨਾਲ ਟਾਈਮ ਵੀ ਭਾਈ ਤਿੰਨ ਮਹੀਨੇ ਰਹਿ ਗਏ ਆ।
ਦੁੱਧ ਤੇ ਚਲੋ ਜਿੰਨਾ ਕੁ ਹੈਗਾ ਬਹੁਤ ਹੈ ਨਾ ਥੱਲੇ ਤੇ ਬਾਕੀ।
ਹਾਂਜੀ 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 ਹਾਂਜੀ। ਦੁੱਧ ਚਲੋ ਜ਼ਿਆਦਾ ਨਹੀਂ, ਤਿੰਨ ਲੀਟਰ ਵੀ ਦੇਈ ਜਾਵੇ ਥੋੜਾ ਤੇਲ ਚੋਕਰ ਪਾ ਤਾ ਨਾ, ਸੇਵਾ ਸੁਵਾ ਕਰੀ ਗਿਆ, ਵੰਡ ਵੰਡ ਛੋਟੀ ਮਿਲ ਸੁ ਦੇਈ ਜਾਣਾ ਜੀ।
ਠੀਕ ਹੈ ਜੀ। ਲਓ ਜੀ, ਖੋਲੋ ਨਾ। ਠੀਕ ਹੈ ਜੀ।
ਬਾਕੀ ਕਈ ਰੀ ਇਹੋ ਜਿਹੇ ਡੰਗਰ ਭਾਈ ਦੇਈ ਜਾਂਦੇ ਆ।
ਦੋਸਤੋ ਮਹੀਨਾ ਮਾਰਚ ਦਾ ਇਹ ਦੋ ਤਰੀਕ ਆ ਤੇ ਤਿੰਨ ਮਹੀਨੇ ਦਾ ਬਾਕੀ ਟਾਈਮ ਲਈਏ, ਅਪ੍ਰੈਲ ਤੇ ਮਈ ਦੇ ਵਿੱਚ ਜਾ ਕੇ ਸੁੰਦੀ ਹੈ। ਬਾਕੀ ਦੋਸਤੋ ਕੱਦ ਕਾਠ ਮੈਂ ਇਹਦਾ ਚੈੱਕ ਕਰ ਲਓ, ਰਾਜੀ ਹੈ ਪੂਰੀ ਇਹ ਵੀ। ਚਾਰ ਲੀਟਰ ਵੀ ਦੁੱਧ ਹੁਣ ਤਿਆਰ ਆ ਪੱਕਾ।
ਹਾਂਜੀ, ਚਾਰ ਹੋ ਸਕਦਾ ਜੀ, ਚੌਂ ਤੋਂ ਕੋਈ ਪਾਈਆ ਖੰਡ ਅੰਦਰ ਹੋ ਸਕਦਾ। ਮੈਂ ਨਾ ਦੂਜਾ ਚੈੱਕ ਕਰਾਇਆ ਡੰਗਰ ਦਾ, ਤੁਹਾਨੂੰ ਪਤਾ ਫਰਕ ਪੈ ਜਾਂਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਵੀਡੀਓ ਆਪਾਂ ਤਾਂ ਬਣਾਈ ਆ, ਮੈਂ ਕਿਹਾ ਕੋਈ ਭੈਣ ਭਰਾ ਲਊਗਾ, ਫੇਰ ਉਹ ਵੀ ਚੈੱਕ ਕਰਾਊਗਾ, ਫੇਰ ਡੰਗਰ ਦੁੱਧ ਘਟ ਜਾਂਦਾ।
ਹਾਂਜੀ ਹਾਂਜੀ। ਲਓ ਦੋਸਤੋ ਥਣਾਂ ਦੀ ਕੁਆਲਿਟੀ ਕਰ ਲਓ ਚੈੱਕ ਇੱਕ ਵਾਰੀ। ਲਓ ਜੀ, ਕਰੋ ਚੈੱਕ।
ਬਾਕੀ ਲੇਵੇ ਪਾਣੇ ਵਾਲੀ।
ਹਾਂਜੀ ਹਾਂਜੀ ਹਾਂਜੀ। ਲਓ ਜੀ ਦੋਸਤੋ, ਸੱਤਾਂ ਮਹੀਨਿਆਂ ਦੀ ਕਨਫਰਮ ਜੇ ਚੈੱਕ ਪਾਸ, ਕੋਈ ਵੀਰ ਸਾਢੇ ਛੇ ਮਹੀਨੇ ਦੀ ਮੰਨ ਕੇ ਲੈ ਲੇ। ਵੀਡੀਓ ਵੀਰ ਦੇ ਕੋਲ ਬਣੀ ਹੋਈ ਹੈ ਬਕਾਇਦਾ, ਡਾਕਟਰ ਤੋਂ ਸੱਦ ਕੇ ਉਹ ਚੈੱਕ ਕਰਵਾ ਸਕਦੇ।
ਮੁੱਲ ਆਪਾਂ ਇਹਦਾ ਕੱਟੀਆਂ ਵਾਲਾ ਹੀ ਕਰਨਾ, ਅੰਸਰ ਕੱਟੀ ਆਉਂਦੀ ਇਹਨੇ।
ਅੱਛਾ ਜੀ, ਕਰੀਏ ਮੁੱਲ ਫੇਰ ਆਨਸਰ ਕੱਟ ਕਰਾਏ।
ਮੁੱਲ ਭਾਜੀ ਕੋ ਸੱਠ ਕਰਾ ਲੇ, ਬਾਹਠ ਕਰਾ ਲੇ, ਪਚਵੰਜਾ ਦੀ ਦੇ ਦਈਏ,
ਹਾਂਜੀ, ਕਿੰਨਾ ਮਾਨਤਾ ਉਸ ਦਾ?
ਦੋ ਹਜ਼ਾਰ ਛੱਡ ਦੇਣੇ।
ਤਰਵੰਜਾ ਹੋ ਗਿਆ।
ਹਾਂਜੀ, ਹਜ਼ਾਰ ਛੱਡ ਦੇਣੇ ਜੀ, ਪੂਰੇ ਬਵੰਜਾ ਹਜ਼ਾਰ ਦੀ।
ਹੋਰ ਕਸਰ ਹੈਗੀ? ਬਵੰਜਾ ਹਜ਼ਾਰ ਹੋ ਗਿਆ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਸੱਤਾਂ ਮਹੀਨੇ ਦੀ ਮੈਂਹ ਗੱਭਣ ਚੈੱਕ ਪਾਸ, ਚਾਰ ਕਿਲੋ ਦੁੱਧ ਵੀ ਤੇ ਬਵੰਜਾ ਹਜ਼ਾਰ ਰੁਪਇਆ ਦੋਸਤੋ ਰੇਟ ਜੇ। ਤਿੰਨ ਤਿੰਨ ਫਾਇਦੇ ਦੋਸਤੋ ਹੋ ਜਾਂਦੇ ਨਾਲ ਦੀ ਨਾਲ ਹੀ। ਤੇ ਇਹਦੇ ਨਾਲ ਜਿਹੜੀ ਬੱਧੀ ਮੱਝ ਵੀਰ, ਇਹਦੀ ਦੱਸੀਏ ਡਿਟੇਲ ਆਪਾਂ।
ਦੁੱਧ ਵੀ ਭਾਈ ਸੌ ਰੁਪਏ ਲੀਟਰ ਵਾਲਾ ਉਹਦਾ।
ਠੀਕ ਹੈ ਜੀ। ਇਹਦੀ ਦੱਸੀਏ ਡਿਟੇਲ ਵੀ।
ਦੁੱਧ ਇਹਦੇ ਥੱਲੇ ਭਾਜੀ ਇਹ ਸੂਆ ਕੋਈ ਦੂਜਾ ਲਾ ਲੇ ਤੀਜਾ ਲਾ ਲੇ, ਦੁੱਧ ਦੇ ਥੱਲੇ ਹੈਗਾ ਭਾਜੀ ਨੌ ਦਸ ਲੀਟਰ।
ਹੂੰ ਪੱਕਾ ਤਿਆਰ ਹੈ ਜੀ ਹੁਣ?
ਹਾਂਜੀ।
ਠੀਕ ਹੈ ਜੀ।
ਤੇ ਇਹ ਮੈਂ ਇੱਕ ਟਾਈਮ ਟੀਕਾ ਲੈਂਦੀ ਜੀ ਤੇ ਇੱਕ ਟਾਈਮ ਪੜਾ ਲੈਂਦੀ ਜੀ।
ਅੱਛਾ ਜੀ।
ਤੇ ਜਿੱਦਾਂ ਉਹਨਾਂ ਗਜਾਈ ਵੰਗਾ ਲੈਂਦੀ ਜੀ ਤੇ ਬਾਲਟੀ ਰਖਾ ਕੇ ਚੋਂਦੀ।
ਅੱਛਾ, ਬਾਲਟੀ ਰੱਖ ਕੇ ਚੋਣੀ, ਲਾਤ ਲੂਤ ਨਹੀਂ ਮਾਰਦੀ, ਵੰਗਾ ਅਗਲੇ ਲੱਤਾਂ ਨੂੰ ਪਾਉਂਦੇ?
ਥੱਲੇ ਰੱਖ ਕੇ ਚੋਂਦੇ ਆ, ਹਿਲਦੀ ਨਹੀਂ ਆ। ਨਾ ਨਾ ਵੰਗਾ ਪਾਉਣਾ ਪੈਂਦਾ ਏਦਾਂ। ਨਹੀਂ, ਮਗਰਲੀਆਂ ਨੂੰ ਜਿੱਦਾਂ ਗਜਾਇਆ ਉਹਨਾਂ ਸਾਰੇ ਮਾਲ ਨੂੰ ਹੀ।
ਅੱਛਾ, ਮਗਰ ਅੱਛਾ, ਉਹ ਗਾਵਾਂ ਗਾਵਾਂ ਵਾਂਗੂ।
ਹਾਂਜੀ ਹਾਂਜੀ, ਸਾਰੇ ਮਾਲ ਨੂੰ।
ਅੱਛਾ, ਠੀਕ ਠੀਕ ਠੀਕ
ਮਾੜਾ ਜਿਹਾ ਮਤਲਬ ਵੀ ਉਹ ਝਾਕਾ ਜਿਹਾ ਹੀ ਲੈਂਦੀ ਆ ਵੀ।
ਠੀਕ ਹੈ ਜੀ। ਇੱਕ ਟਾਈਮ ਟੀਕਾ ਤੇ ਇੱਕ ਟਾਈਮ ਪੜਾ।
ਹਾਂਜੀ, ਇੱਕ ਟਾਈਮ ਭਰਾ ਜੀ।
ਖੋਲੋ ਜੀ ਇਹਨੂੰ। ਅੱਠ ਲੀਟਰ ਦੁੱਧ ਤਿਆਰ ਵੀ,
ਨੌ ਦਸ ਲੀਟਰ ਦੁੱਧ ਹੈ ਜੀ ਥੱਲੇ।
ਨੌ ਦਸ ਲੀਟਰ ਦੁੱਧ ਵੀਰ ਜੀ ਤਿਆਰ, ਜੇ ਕੋਈ ਵੀਰ ਆਪਣੀ ਤਸੱਲੀ ਕਰ ਸਕਦਾ ਬੇਸ਼ੱਕ। ਤੇ ਇੱਕ ਟਾਈਮ ਦੋਸਤੋ ਟੀਕੇ ਤੇ ਮਿਲਦੀ ਤੇ ਇੱਕ ਟਾਈਮ ਮਿਲਦੀ ਜੀ ਪਹਾੜੇ ਤੇ, ਤੇ ਵੰਗਾ ਪਾਉਣਾ ਪੈਂਦਾ ਜੀ ਦੋਸਤੋ ਮਗਲੇ ਲੱਤਾਂ ਨੂੰ। ਵੀਰ ਨੇ ਗੱਲ ਕਨਫਰਮ ਦੱਸਤੀ ਸਰੀ।
ਨਹੀਂ ਜੀ, ਮੁੜ ਕੇ ਲੈ ਜੇ ਕੋ ਆਪਣੇ ਤੋਂ, ਮੈਂ ਜਾ ਕੇ ਮਿਲੇ ਨਾ ਉੱਥੋਂ ਵਿੱਚ ਬੁਰੇ ਲੱਗੀ ਤਾਂ।
ਹਾਂਜੀ ਹਾਂਜੀ
ਸੂਈ ਨੂੰ ਜੀ ਇਹਨੂੰ ਡੇਢ ਦੋ ਮਹੀਨੇ ਹੋਏ ਜੀ।
ਅੱਛਾ ਜੀ,
ਹਾਂਜੀ।
ਡੇਢ ਤੋਂ ਦੋ ਮਹੀਨੇ ਦਾ ਟਾਈਮ ਦੋਸਤੋ ਸੂਈ ਨੂੰ ਹੋ ਗਿਆ ਜੇ, ਦੁੱਧ ਵੀ ਨੌ ਦਸ ਕਿਲੋ ਤਿਆਰ ਹੈ। ਚਲੋ ਬਾਕੀ ਦੋਸਤੋ ਪਸ਼ੂ ਜਿੱਦਾਂ ਵੀ ਗਜਾਇਆ ਉਦਾਂ ਖਿੱਚ ਜਾਂਦੇ ਆ। ਕੀ ਹਾਂਜੀ, ਕੀ ਮੁੱਲ ਕਰਨਾ ਵੀਰ?
ਮੁੱਲ ਭਾਜੀ ਜੇ ਤੇ ਬੱਚਾ ਹੁੰਦਾ ਮੈਂ ਨਾ ਫਿਰ ਤੇ ਲੱਖ ਰੁਪਈਏ ਦੀ।
ਹੂੰ ਹਾਂਜੀ
ਮੁੱਲ ਹੁਣ ਕਰਾਂਗੇ ਭਾਵੇਂ ਸੱਤਰ ਕਰ ਲਈਏ ਤੇ ਭਾਵੇਂ ਕਰ ਲਈਏ ਪਝੱਤਰ, ਤੇ ਦੇ ਦਈਏ ਪੈਂਹਠ ਹਜ਼ਾਰ ਦੀ ਪੂਰੇ,
ਹਾਂਜੀ। ਪੈਂਹਠ ਚੋਂ ਕਿੰਨਾ ਮਾਨਤਾਨ ਹੋ ਸਕਦਾ ਹੈ?
ਪੂਰੇ ਬਾਹਰ ਦੀ ਦੇ ਦਿੰਦੇ। ਚਲੋ ਗੱਲ ਇਹ ਜੇ ਫਿਰ ਛੋਟ ਨਾ ਕਰਾਵੇ ਕੋਈ, ਪੂਰੇ ਸੱਠ ਹਜ਼ਾਰ ਦੀ ਦੇਵਾਂਗੇ, ਇਹਦੇ ਵਿੱਚ ਸੌ ਰੁਪਈਆ ਛੋਟ ਕਰ।
ਪੂਰੇ ਸੱਠ ਦੇ। ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਪੂਰਾ ਸੱਠ ਹਜ਼ਾਰ ਰੁਪਇਆ ਮੁੱਲ, ਜਿਹਦੇ ਵਿੱਚੋਂ ਸਿਰਫ ਸੌ ਦੋ ਸੌ ਰੁਪਇਆ ਮਾਨਤਾਨ ਤੁਹਾਡਾ ਛੋੜ ਛੱਪਾ ਹੋਊਗਾ। ਚਾਰ ਪਸ਼ੂ ਮੈਂ ਦੋਸਤੋ ਤੁਹਾਨੂੰ ਦਿਖਾਏ ਵੀਡੀਓ ਤੇ, ਚਾਰੇ ਪਸ਼ੂ ਸੂਏ ਸਵਾਏ ਆ। ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦਿੰਦਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ।
ਹਾਂਜੀ ਭਾਜੀ, ਫੋਨ ਨੰਬਰ ਹੈਗਾ ਇਹ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਹੂੰ ਠੀਕ ਹੈ ਜੀ।
ਜੇ ਕਿਸੇ ਵੇਲੇ ਨੰਬਰ ਇਹ ਨਾ ਲੱਗੇ ਤੇ ਭਾਜੀ ਇੱਕ ਨੰਬਰ ਹੋਰ ਆਪਣਾ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਦੋਵੇਂ ਨੰਬਰ ਹੀ ਆਪਾਂ ਸਕਰੀਨ ਤੇ ਚਲਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਭਾਜੀ ਆਪਣੀ ਹੱਥ ਜੋੜ ਕੇ ਇਹੋ ਬੇਨਤੀ ਆ ਵੀ ਜਿਹੜੀ ਵੀਡੀਓ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖੋ ਤੇ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਜਿਹੜਾ ਡੰਗਰ ਚੰਗਾ ਲੱਗਦਾ ਤੇ ਆਪਣੀ ਸਾਈ ਬਿਆਨਾ ਕਰੋ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰੋ।
ਹਾਂਜੀ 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 ਠੀਕ ਹੈ ਜੀ। ਓਕੇ ਜੀ, ਧੰਨਵਾਦ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।